ਨਹੀਂ ਪਟਵਾਰੀ ਸਾਹਿਬ, ਕੰਧ ਨਹੀਂ ਕਰਾਉਣੀ।
ਤੇ ਕੀ ਕਰਨਾ ਜੇ?
ਉਹਨਾਂ ਮੇਰੇ ਦੋਵੇਂ ਮੁੰਡੇ ਕਹਿਣ ਦੇ ਸੀ, ਤੁਸੀਂ ਹੁਣ ਠੀਕ ਨਹੀਂ ਰਹਿੰਦੇ, ਤੁਹਾਨੂੰ ਕਦੀ ਵੀ ਕੁਝ ਵੀ ਹੋ ਸਕਦਾ ਵਾ। ਆਹ ਜ਼ਮੀਨ ਆਪਣੇ ਜਿੰਦੇ ਜੀ ਸਾਡੇ ਨਾਮ ਕਰ ਦਿਓ ਬਸ। ਇਸ ਕਰਕੇ ਆਹ ਜ਼ਮੀਨ ਇਹਨਾਂ ਦੇ ਨਾਮ ਕਰਾਉਣ ਲੱਗਾ ਵਾਂ।
ਕੀ, ਆਹ ਵਾਲੀ ਜ਼ਮੀਨ ਵੀ ਇਹਨਾਂ ਦੋਵਾਂ ਦੇ ਨਾਮ ਕਰਨ ਲੱਗੇ ਹੋ? ਬਾਪੂ ਜੀ, ਕੁਝ ਦਿਨ ਪਹਿਲਾਂ ਹੀ ਤੁਸੀਂ ਘਰ ਵਾਲੀ ਜ਼ਮੀਨ ਵੀ ਦੋਵਾਂ ਮੁੰਡਿਆਂ ਦੇ ਨਾਮ ਕੀਤੀ ਸੀ। ਵੈਸੇ ਆ ਤੁਹਾਡੇ ਘਰ ਦਾ ਮਸਲਾ ਵਾ, ਮੈਂ ਕੀ ਬੋਲ ਸਕਦਾ। ਪਰ ਬਾਪੂ ਜੀ, ਅਸੀਂ ਹੈ ਤੇ ਇੱਕੋ ਪਿੰਡ ਦੇ ਵਾਂ, ਇਸ ਕਰਕੇ ਮੈਂ ਤੁਹਾਨੂੰ ਇੱਕ ਸਲਾਹ ਦੇਣੀ ਚਾਹੁੰਦਾ ਵਾਂ। ਕਦੇ ਵੀ ਆਪਣੀ ਜ਼ਮੀਨ ਜਾਇਦਾਦ ਸਾਰੀ ਆਪਣੇ ਬੱਚਿਆਂ ਦੇ ਨਾਮ ਨਹੀਂ ਕਰਨੀ ਚਾਹੀਦੀ, ਥੋੜੀ ਬਹੁਤ ਆਪਣੇ ਕੋਲ ਵੀ ਰੱਖਣੀ ਚਾਹੀਦੀ ਆ। ਮੇਰਾ ਤਾਂ ਜ਼ਮੀਨ ਨਾਪਣ ਦਾ ਹੀ ਕੰਮ ਵਾ, ਪਰ ਅਸੀਂ ਜ਼ਮੀਨਾਂ ਦੇ ਪਿੱਛੇ ਕਈ ਘਰ ਬਰਬਾਦ ਹੁੰਦੇ ਵੇਖੇ ਨੇ। ਮਾਂ ਪਿਓ ਆਪਣੇ ਬੱਚਿਆਂ ਦੇ ਨਾਮ ਸਾਰੀ ਜ਼ਮੀਨ ਜਾਇਦਾਦ ਕਰ ਦਿੰਦੇ ਆ, ਫਿਰ ਉਹਨਾਂ ਦੇ ਬੱਚੇ ਉਹਨਾਂ ਨੂੰ ਧੱਕੇ ਮਾਰ ਕੇ ਘਰੋਂ ਕੱਢ ਦਿੰਦੇ ਨੇ ਜਾਂ ਫਿਰ ਉਹਨਾਂ ਦੀ ਕਦਰ ਕਰਨੀ ਬੰਦ ਕਰ ਦਿੰਦੇ ਆ।
ਵੇਖੋ ਪਟਵਾਰੀ ਸਾਹਿਬ, ਤੁਸੀਂ ਵਿੱਚ ਨਾ ਬੋਲੋ, ਇਹ ਸਾਡੇ ਘਰ ਦਾ ਮਾਮਲਾ ਵਾ। ਬਾਕੀ ਆ ਲਓ ਪੈਸੇ ਜ਼ਮੀਨ ਨਾਪਣ ਦੇ।
ਹੁਣ ਤਹਿਸੀਲ ਚ ਚਲੋ ਪਟਵਾਰੀ ਸਾਹਿਬ, ਉੱਥੇ।